ਨਸ਼ਾ ਹੋਗਾ। ਲਓ ਫਾਈਨਲ ਦੀ ਪਹਿਲੀ ਰੇਡ, ਤੇਜੀ ਕਹਿਣ ਵਾਲਾ ਆਓ ਛਾਲ ਮਾਰ, ਗੱਭਰੂ ਨੇ ਧਾਵਾ ਬੋਲ ਦਿੱਤਾ ਕਿ ਮੁੰਡਾ ਕੌਡੀ ਵਾਲੀ ਪਾਰਟੀ ਬਣਾਉਣ ਨੂੰ ਫਿਰੇ, ਵਿੱਚ ਪੱਬੀਆਂ ਦੇ ਰੇਡਾਂ ਪਾਉਣ ਨੂੰ ਫਿਰੇ। ਮੁੰਡਾ ਕੌਡੀ ਵਾਲੀ ਪਾਰਟੀ ਬਣਾਉਣ ਨੂੰ ਫਿਰੇ। ਇਹ ਤੇਜੀ ਕਹਿਣ ਬਣ ਵਾਲਾ ਪਹਿਲਾ ਡੇਢ ਅੰਕ ਰਸ਼ੀਨ ਦੀ ਟੀਮ ਦੇ ਹਿੱਸੇ ਜੋੜਨ ਵਿੱਚ ਕਾਮਯਾਬ ਹੈ। ਇਹ ਕਰਨਾ ਮੇਰੇ ਵੀਰੋ ਤਲਵੰਡੀ ਰਾਏ ਵਾਲਾ, ਇਹਦੀਆਂ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ ਸੀ, ਇਹਨੇ ਪੰਜ ਹਜ਼ਾਰ ਜਿੱਤਿਆ। ਹੁਣ ਜਿਹੜਾ ਜਾਫੀ ਤਿੰਨ ਜਫੇ ਲਾ ਗਿਆ ਤੇ ਪੰਜ ਹਜ਼ਾਰ ਰਵੀ ਅਮਰੀਕਾ ਵੱਲੋਂ ਦਿੱਤਾ ਜਾਵੇਗਾ। ਲਓ ਫਾਨੇ ਨਾਲ ਮੁਕਾਬਲਾ ਕਰਕੇ ਨੰਬਰ ਕਰਨੇ ਜੋੜਿਆ ਲੱਖੀ ਸੇ ਔਰ ਰਵੀ ਆ ਗਿਆ ਟੂਸਾ ਵਾਲਾ।
ਕਹਿੰਦੇ ਰਵੀ ਆ ਗਿਆ ਟੂਸੇ ਪਿੰਡ ਵਾਲਾ। ਉਧਰ ਫਾਨੇ ਦੇ ਪਹਿਲੇ ਤਿੰਨ ਜਫੇ ਰਮਨਦੀਪ ਗੁੜੇ ਤੇ ਨਾਲ ਸਾਡਾ ਵੀ ਸੋਪੀ ਰਾਮਪੁਰ ਵਾਲਾ ਕਹਿੰਦਾ ਵੀ ਪੰਜ ਪੰਜ ਸੌ ਦੇ ਹੋਣੇ ਆ। ਸਾਡਾ ਵੀਰ ਕਹਿੰਦਾ ਵੀ ਤਿੰਨ ਜੱਫੇ ਪਹਿਲੇ ਪੰਜ ਪੰਜ ਸੌ ਦੇ ਵੱਡੇ ਵਾਲੇ ਹੋਣੇ ਆ। ਵੀਰ ਪੈਸੇ ਤੁਸੀਂ ਤੇ ਲੈ ਕੇ ਖੜ ਜਾਓ ਤੇ ਜੱਫਾ ਲੱਗਿਆ ਫਾਨੇ ਨੂੰ ਆਪ ਹੀ ਦੇ ਦਿਓ। ਸਾਹਮਣੇ ਕਹਿੰਦੇ kabaddi ਖੇਡ ਗਰਾਊਂਡ ਵਿੱਚ ਆ ਕਹਿੰਦੇ ਬਿੱਲਾ ਚੱਕਰ ਵਾਲਾ kabaddi ਪਾਉਣ ਦੇ ਵਾਲਾ ਹੋਇਆ। ਚੱਕਰ ਵਾਲੇ ਕਰਮੇ ਨੇ ਬੜੀ ਤਕੜੀ kabaddi ਖੇਡੀ ਹੈ। ਚੱਕਰ ਵਾਲੇ ਵੀਰ ਦੀ ਗੱਲ ਹੁੰਦੀ ਹੈ। ਸਾਹਮਣੇ ਕਹਿੰਦੇ ਬਿੱਲਾ kabaddi ਪਾਉਣ ਦੇ ਵਾਲਾ ਹੋਇਆ। ਸੁਪਰ ਫਾਈਨਲ ਮੋਟਰਸਾਈਕਲ ਲੱਖ ਦੇ ਪਝੱਤਰ, ਜਿੱਤੂ ਕਿਹੜਾ? ਉਹ ਸ਼ੱਕ ਤਾਂ ਰਹਿਣੀ ਆ।
ਉਹ ਪਈਆਂ ਦਾ kabaddi Cup ਧੱਕ ਤਾਂ ਪੈਣੀ ਹੈ, ਧੱਕ ਪਈ ਹੋਈ ਹੈ। ਆਹ ਨੰਬਰ ਚੱਕਰ ਵਾਲੇ ਬੇਲੇ ਨੇ ਜੋੜ ਦਿੱਤਾ ਹੈ। ਅਗਲੀ ਰੇਡ ਪਾਉਣ ਦੇ ਵਾਸਤੇ ਫੇਰ ਤੇਜੀ ਕੈਨ ਪਿੰਡ ਵਾਲਾ। ਅੱਜ ਜ਼ਿਲ੍ਹੇ ਲੁਧਿਆਣੇ ਦੇ ਵਿੱਚ ਰੌਣਕਾਂ ਲੱਗੀਆਂ। ਵੀਰ ਬਲਜੀਤ ਕਹਿੰਦਾ ਹੁੰਦਾ ਹੈ ਕਿ ਜ਼ਿਲ੍ਹਾ ਲੁਧਿਆਣਾ ਮੇਰਾ ਤੇ ਕਿਉਂਕਿ ਆ ਟਿਕਾਣਾ ਮੇਰਾ, ਪਰ ਪੱਬੀਆਂ ਦੇ ਵਿੱਚ ਟਿਕਾਣਾ ਹੈ। ਆਹ ਫਾਈਨਲ ਖੇਡਿਆ ਜਾ ਰਿਹਾ ਹੈ। ਮਨਜਿੰਦਰ ਪੁਲਸੀ ਹੈ, ਆਹ ਮੇਰੇ ਵੀਰੇ ਪੰਜਾਬ ਪੁਲਿਸ ਦਾ ਮੁਲਾਜ਼ਮ ਹੋ ਗਿਆ ਸਾਹਮਣੇ। ਦੋਵੇਂ ਵੀਰ ਦੋਨੇ kabaddi ਵੀ ਖੇਡਦੇ ਆ ਤੇ ਦੋਨੇ ਪੰਜਾਬ ਪੁਲਿਸ ਭਰਤੀ ਹੈ। ਇਹ ਮੇਰੇ ਵੀਰੋ ਜਥੇਦਾਰ ਬਾਪੂ ਗੁਰਦੇਵ ਸਿੰਘ ਦੇ ਪੁੱਤਰ ਆਹ ਸਾਹਮਣੇ ਕਹਿੰਦੇ ਕਰਨ ਤਲਵੰਡੀ, ਨੌਜਵਾਨ ਤਲਵੰਡੀ ਵਾਲਾ ਧਾਵਾ ਬੋਲ ਰਿਹਾ। ਫਾਨਾ ਤਿਆਰ ਹੈ, ਘੁੱਤਰ ਤਿਆਰ ਹੈ, ਬਿੱਲਾ ਢੋਡਿਆਂ ਵਾਲਾ ਤਿਆਰ ਹੈ, ਸਫੀ ਤਿਆਰ ਹੈ, ਪਰ ਹੁਣ ਤਲਵੰਡੀ ਵਾਲਾ ਇਹ ਫਾਨਾ ਮੇਰੇ ਵੀਰੋ, ਪਰ ਨੰਬਰ ਕਰਨ ਤਲਵੰਡੀ ਰਾਏ ਵਾਲਾ ਇੱਕ ਤਗੜਾ ਨੰਬਰ ਜੋੜ ਗਿਆ ਕਿ ਰਸਗੁੱਲੇ ਭਲਵਾਨਾਂ ਨੂੰ ਕਦੇ ਢੇਰੀ ਕਰ ਦੇਣਾ, ਥਰਮਾਮੀਟਰ ਬੱਲਿਆ ਚੈੱਕ ਦਲੇਰੀ ਕਰ ਦੇਣਾ। ਹੁਣ ਦਲੇਰੀ ਮੱਲੀ ਗੁਰਵਿੰਦਰ ਸਿੱਧੂ ਰੱਖਦਾ ਤੇ ਕੁਲਦੀਪ ਢੀਂਡਸਾ ਚੌਕੀ ਮਾਨ ਵਾਲਾ ਆ ਮੇਰੇ ਵੀਰੋ ਟੂਸਿਆਂ ਵਾਲਾ ਨੌਜਵਾਨ kabaddi ਪਾ ਰਿਹਾ ਹੈ। ਇਹਦੀ ਰੇਡ ਇੱਕੀ ਸੌ, ਪਰ ਅਮਨ ਅਮਨ ਕੀ ਫੈਸਲਾ ਹੈ? ਜੱਸਾ ਸੱਚੀ ਬੋਲੀ ਬੋਲਦਾ ਹੈ ਵੀ ਮੈਨੂੰ ਟੱਚ ਹੋਇਆ ਹੈ, ਨੰਬਰ ਰਵੀ ਦਾ ਹੈ। ਅਗਲੀ ਰੇਡ ਚੱਕਰ ਵਾਲੇ ਦੀ ਹੈ।
ਸਾਹਮਣੇ ਕਹਿੰਦੇ ਚੱਕਰ ਵਾਲਾ ਬਿੱਲਾ kabaddi ਪਾਉਣ ਦੇ ਵਾਧਾ ਹੋਇਆ ਹੈ। ਸੁਪਰ ਫਾਈਨਲ ਖੇਡਿਆ ਜਾ ਰਿਹਾ ਮੇਰੇ ਵੀਰੋ। ਸਰਪੰਚ ਸਵੀਰ ਬਾਈ ਦਾ ਬਲਾਕ ਪ੍ਰਧਾਨ ਰਾੜ ਤੇ ਨਾਲ ਸਾਡੇ ਕੀਤਾ ਗਿਆ ਵਿਸ਼ੇਸ਼ ਤੋਂ ਧੰਨਵਾਦ ਕਰਦੇ ਆ। ਸਰਪੰਚ ਜਸਵੀਰ ਜੀ ਪੁੱਜੇ ਹੋਏ ਨੇ। ਸਾਹਮਣੇ ਕਹਿੰਦੇ ਚੱਕਰ ਵਾਲਾ ਬਿੱਲਾ kabaddi ਪਾ ਰਿਹਾ ਆ, ਕਹਿੰਦੇ ਢੋਡੇ ਪਿੰਡ ਦਾ ਬਿੱਲਾ ਤੇ ਸਾਹਮਣੇ ਚੱਕਰ ਵਾਲਾ ਬਿੱਲਾ, ਆ ਚੋਟੀ ਦਾ ਮੱਲ ਹੋ ਸਾਹਮਣੇ ਕਹਿੰਦੇ ਚੱਕਰ ਵਾਲਾ ਬਿੱਲਾ ਨੰਬਰ ਦਾ ਵਾਧਾ ਪੁੱਟੀ ਬਿੱਲੇ ਕਰ ਗਿਆ। ਤੇਜੀ ਕਹਿਣ ਵਾਲੀ ਦੀ kabaddi ਪੈਂਦੇ ਬਸੰਤ ਜੀ ਕਰਿਓ ਗੱਲ।
ਲਓ ਤੇਜੀ ਕਹਿਣ ਵਾਲਾ kabaddi ਪਾ ਰਿਹਾ ਹੈ। ਅਮਨ ਮੇਰੇ ਵੀਰੋ ਤਿਆਰ ਹੈ, ਜੱਸਾ ਤਿਆਰ ਹੈ, ਔਰ ਜੱਟ ਲੱਤ ਵਾਲਾ ਤਿਆਰ ਹੈ, ਮਨਜਿੰਦਰ ਪੁਲਸੀਆ ਤਿਆਰ ਹੈ। ਆਵੇਂ ਸਾਡੇ ਨਾਲ ਤੇ ਜਾਵੇਂ ਕਿਸੇ ਹੋਰ ਨਾਲ, ਬੱਲੇ ਉਹ ਚਲਾਕ ਸੱਜਣਾ ਹੈ। ਤੇਜੀ ਕਹਿਣ ਵਾਲਾ ਡਬਲ ਟੱਚ ਕਰਕੇ ਨੰਬਰ ਮੇਰੇ ਵੀਰੋ ਰਸ਼ੀਨ ਦੀ ਟੀਮ ਦੇ ਲਈ ਜੋੜ ਗਿਆ। ਆਹ ਮੁੰਡੇ ਨੇ ਅੱਜ ਖਰੀਆਂ ਰੇਡਾਂ ਪਾਈਆਂ, ਵੇਰ ਵੇਰ ਕੇ ਰੇਡਾਂ ਪਾ ਰਿਹਾ। ਆਓ ਸਾਹਮਣੇ ਕਰਨ ਮੇਰੇ ਵੀਰੋ kabaddi ਪਾਉਂਦਾ ਹੋਇਆ, ਚਾਰ ਜਾਫੀ ਤਿਆਰ ਨੇ, ਹੁਣ ਚੌਹਾਂ ਵਿੱਚੋਂ ਟੱਕਰ ਨੰਬਰ ਕਰਨ ਦਾ। ਅੱਜ ਜਿਹੜੀ ਰਸ਼ੀਨ ਦੀ ਟੀਮ ਹੈ, ਚੰਨਾ ਮਾਨ, ਮਨਦੀਪ ਕੈਨੇਡਾ।
ਨਾਲ ਵੱਡਾ ਸਨਮਾਨ ਹੋਵੇਗਾ ਰਵੀ ਟੂਸੇ ਦਾ ਇਹ ਟੂਰਨਾਮੈਂਟ ਦੇ ਉੱਤੇ। ਇੰਦਰਜੀਤ ਸਿੰਘ ਕਾਕਾ ਚੇਅਰਮੈਨ, ਕੁਲਦੀਪ ਸਿੰਘ ਜੀ ਢੀਂਡਸਾ ਬੜੇ ਮਾਣ ਨਾਲ ਕਹਿੰਦੇ ਆ ਕਿ ਰਵੀ ਟੂਸੇ ਦਾ ਇਹ ਟੂਰਨਾਮੈਂਟ ਦੇ ਇਕਵੰਜਾ ਹਜ਼ਾਰ ਦੀ ਨਕਦ ਰਾਸ਼ੀ ਨਾਲ ਵੱਡਾ ਮਾਨ ਸਨਮਾਨ ਹੋਵੇਗਾ ਮੇਰੇ ਵੀਰੋ। ਸਾਰੇ ਭਰਾਵਾਂ ਦਾ ਧੰਨਵਾਦ।
ਦੱਸਿਓ ਕੀ ਗੱਲ ਹੈ? ਨੰਬਰ ਹੋਲਡ ਆ ਜੀ। ਜਿਹੜੇ ਹੋਲਡ ਨੰਬਰ ਚੈੱਕ ਕਰਨ ਵਾਲੇ ਆ ਬਾਈ ਜੀ, ਉਹ ਚੈੱਕ ਨੰਬਰ ਕਰਿਓ। ਆਹ ਨੰਬਰ ਹੈ ਕਿਹੜਾ, ਆ ਕੇ ਪਰ ਰੈਫਰੀਆਂ ਨੂੰ ਮਿਲਿਓ। ਇੱਕ ਮੈਨੂੰ ਦੱਸ ਦਿਓ ਰੈਫਰੀ ਵੀ ਇੱਕ ਇੱਕ ਨੰਬਰ ਹੀ ਹੈ ਜੀ ਹੋਲਡ ਵਾਲਾ, ਰੀਪਲੇ ਇੱਕ ਇੱਕ ਹੈ, ਚਾਹੇ ਸਹੀ ਹੋਵੇ ਚਾਹੇ ਗਲਤ ਹੋਵੇ, ਇੱਕ ਇੱਕ ਹੀ ਰੀਪਲੇ ਹੈ ਦੋਨਾਂ ਟੀਮਾਂ ਲਈ। ਬਾਈ ਜੀ ਜਿਹੜੇ ਰੀਪਲੇ ਚੈੱਕ ਕਰਨ ਵਾਲੇ ਆ, ਹੋਲਡ ਵਾਲੇ ਨੰਬਰ ਚੈੱਕ ਕਰਨ ਵਾਲੇ ਵੀਰ ਨੇ ਔਰ ਰੈਫਰੀਆਂ ਦੇ ਨਾਲ ਰਾਬਤਾ ਕਾਇਮ ਕਰਨ ਜੀ।
ਬਿੰਦਰ
ਖਾਲਸਾ ਜੀ ਗਏ ਆ ਸਾਡੇ, ਚੈੱਕ ਕਰਨ ਗਏ ਆ, ਉਹ ਦੱਸਦੇ ਆ। ਆਪਾਂ ਰੇਡਾਂ ਤੋਂ ਆਵੀਏ। ਸੋ ਆਓ ਮੇਰੇ ਵੀਰ, ਫਾਈਨਲ ਖੇਡਿਆ ਜਾ ਰਿਹਾ ਹੈ।
ਫਾਈਨਲ ਸੁਪਰ ਫਾਈਨਲ
ਲੱਖ ਪਝੱਤਰ, ਪੌਣੇ ਦੋ ਲੱਖ ਬੈਸਟਾਂ ਨੂੰ ਮੋਟਰਸਾਈਕਲ ਤੋਂ ਪ੍ਰਧਾਨ ਤੇ ਰਵੀ ਦੀ ਯਾਰੀ ਹੈ। ਰਵੀ ਕਹਿੰਦਾ ਆਪਣੇ ਯਾਰ ਦਾ।
ਤੀਜੀ ਨੰਬਰ ਜੋੜ ਗਿਆ ਹੈ। ਉਧਰ ਸਾਡਾ ਵੀਰ ਹੈ ਰਮਨਦੀਪ ਗੁੜੇ ਤੇ ਨਾਲ ਤੂੰ ਵੀ ਸਾਡੇ ਬ੍ਰਹਮਪੁਰ ਵਾਲਾ ਕਹਿੰਦਾ ਵੀ ਫਾਨਾ ਜਿੰਨੇ ਜੱਫੇ ਲਾਵੇਗਾ ਪਹਿਲੇ ਤਿੰਨ ਹਰ ਜੱਫਾ ਪੰਜ ਪੰਜ ਸੌ ਦਾ ਹੋਵੇਗਾ। ਅੱਜ ਕਹਿੰਦੇ ਰਵੀ ਟੋਸਨ ਅੱਧਾ ਲੱਖ ਦੇ ਕੇ ਵੱਡਾ ਸਨਮਾਨ ਹੋਣਾ ਹੈ। ਰਵੀ ਸਾਡਾ ਵੀ ਯੂ ਐਸ ਏ ਵਾਲੇ ਕਹਿੰਦਾ ਵੀ ਅਗਲੇ ਸਾਲ ਟੀ ਟੂ ਦਾ ਕਹਿੰਦੇ ਇੱਕ ਲੱਖ ਦਾ ਵੱਡਾ ਸਨਮਾਨ ਹੋਵੇਗਾ ਮੇਰੇ ਵੀਰੋ। ਰੱਬ ਪੱਟੇ ਮਨ ਕਰਦਾ ਹੈ। ਇੱਕ ਲੱਖ ਤੇ ਪਝੱਤਰ ਹਜ਼ਾਰ ਦੀ ਗੱਲ ਹੁੰਦੀ ਹੈ ਤੇ ਪਝੱਤਰ ਹਜ਼ਾਰ ਰੁਪਏ ਇੰਦਰਜੀਤ ਸਾਡਾ ਵੀਰ ਹੈ ਕਾਕਾ ਉਹਨੇ ਸਪਾਂਸਰ ਕਰਿਆ। ਸਾਰੇ ਭਰਾਵਾਂ ਦਾ ਧੰਨਵਾਦ।
ਪਲੀਜ਼ ਮੇਰੀ ਬੇਨਤੀ ਹੈ, ਕਿਉਂਕਿ ਮੇਰਾ ਤਾਂ ਹਰ ਇੱਕ ਦੇ ਪਿਆਰ ਹੈ। ਆਓ ਮੇਰੇ ਵੀਰ, ਜਿਹੜਾ ਹੋਲਡ ਵਾਲਾ ਨੰਬਰ ਸੀਗਾ ਤਲਵੰਡੀ ਰਾਏ ਦਾ ਜੀ, ਉਹ ਤਲਵੰਡੀ ਰਾਏ ਦਾ ਨੰਬਰ ਹੈ ਜੀ, ਜਿਹੜਾ ਹੋਲਡ ਵਾਲਾ ਨੰਬਰ ਹੈ। ਜਿਆਦੇ ਰਸ਼ ਹੋ ਗਿਆ ਗਰਾਊਂਡ 'ਚ, ਤਕੜਾ ਨੰਬਰ ਜੋੜ ਗਿਆ ਹੈ। ਅੱਜ ਰਵੀ ਪੱਬੀ ਅਮਰੀਕਾ ਦਾ ਹੈ, ਅਮੋਲਕ ਤੇ ਹਰਜਾਪ ਫਾਨੇ ਦਾ ਹਰ ਜਫਾ ਅੰਦਰਜੀਤ ਦਾ, ਜਿਹੜੇ ਕੌਡੀ ਕੁੱਡੀ ਖੇਡਦੇ ਹੁੰਦੇ ਤੇ ਗੱਲ ਸਿਰੇ ਲੱਗ ਜਾਣੀ ਸੀ। ਲਓ ਤੇਜ਼ੀ ਸਫਲ ਹੈ, ਰਵੀ ਪੱਬੀ ਅਮਰੀਕਾ ਵੱਲੋਂ ਹੈ, ਦੂਜਾ ਨਾਮ ਪਚੱਤਰ ਹਜ਼ਾਰ ਦਾ। ਆ ਕਰਨ ਦੀਆਂ ਦੋ ਰੇਡਾਂ, ਰੇਡ ਸਫਲ ਹੈ, ਪੰਜ ਹਜ਼ਾਰ ਦੀ ਰੇਡ ਸਫਲ ਹੈ। ਤੇਜ਼ੀ ਨੇ ਦੂਜੀ ਮੋੜ ਤੇ ਹੈ, ਠੰਡੇ ਠਾਰ ਪਾਣੀ ਨਾਲ ਘੁੱਟ ਭਰਿਆ, ਵੇਰਿਆ ਫਿਰਦਾ ਹੈ ਕੈਨ ਪਿੰਡ ਵਾਲਾ। ਪੰਜ ਹਜ਼ਾਰ ਰਵੀ ਪੰਮੀ ਅਮਰੀਕਾ ਤੋਂ ਪ੍ਰਾਪਤ ਕਰਨੀ ਮੇਰਾ ਵੀਰ।
ਸਾਹਮਣੇ ਖੇਡ ਗਰਾਊਂਡ ਵਿੱਚ ਕਹਿੰਦੇ ਕਰਨ ਕਬੱਡੀ ਪਾਉਣ ਦੇ ਵਾਧਾ ਹੋਇਆ।
ਅਮੋਲਕ ਤੇ ਹਰਜਾਪ ਵੱਲੋਂ ਫਾਨੇ ਦਾ ਹਰ ਜਫਾ ਪੰਜ ਹਜ਼ਾਰ ਦੀ ਲਾਸਟ ਰੇਡ ਆ। ਜੇ ਜਾਫੀ ਨੇ ਜਫਾ ਲਾਤਾ ਬਿੱਲਿਆ ਤੁਹਾਡੇ ਪਿੰਡ ਵਾਲਿਆ, ਵੇਖ ਜਰਾ ਕਰਨ ਤਲਵੰਡੀ ਰਾਏ ਵਾਲਾ ਜੇ ਭੱਜ ਗਿਆ ਤੇ ਤਲਵੰਡੀ ਵਾਲੇ ਨੂੰ, ਪਰ ਬਿੱਲਾ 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 ਢੋਡਿਆਂ ਵਾਲਾ ਪੰਜ ਹਜ਼ਾਰ ਦਾ ਜਫਾ, ਪੰਜ ਹਜ਼ਾਰ ਦਾ ਜਫਾ
ਓ ਖੁੱਲ ਕੇ ਤਾੜੀ ਮਾਰ ਦੋ ਮੇਰੇ ਵੀਰੋ, ਖੁੱਲ ਕੇ ਠੋਕੇ ਪਿੰਡ ਵਾਲਾ।
ਦਿਓ ਜੀ ਪੰਜ ਹਜ਼ਾਰ ਬਿੱਲੇ ਇਧਰਲੇ ਪਾਸੇ।
ਸਾਹਮਣੇ ਕਹਿੰਦੇ ਤੇਜੀ ਪਿੰਡ ਵਾਲਾ kabaddi ਪਾ ਰਿਹਾ ਹੈ। ਅੱਜ ਸਾਡਾ ਵੀਰ ਇੰਦਰਜੀਤ ਕਾਕਾ ਚੇਅਰਮੈਨ ਤੇ ਨਾਲ ਕੁਲਦੀਪ ਢੀਂਡਸਾ ਕਹਿੰਦਾ ਵੀ ਅੱਧਾ ਲੱਖ ਦੇ ਕੇ ਰਵੀ ਡੋਸੇ ਦਾ ਵੱਡਾ ਸਨਮਾਨ ਹੋਵੇਗਾ। ਤੇਜੀ ਕਹਿਣ ਵਾਲੇ ਦੀ kabaddi ਪੈਂਦੀ ਹੈ। ਸੁਪਰ ਫਾਈਨਲ ਖੇਡਿਆ ਜਾ
ਏ ਆਪਣਾ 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 ਆ ਮੇਰੇ ਵੀਰੇ ਦਿਉਰੇ ਵਾਲਾ ਆਪਣਾ, ਇੱਕ ਪਾਸੇ ਦਿਉਰੇ ਵਾਲਾ ਮਨਾ ਲਾ ਕੇ ਜਫਾ, ਨੰਬਰ ਤਲਵੰਡੀ ਰਾਏ ਲਈ। ਫਾਈਨਲ ਚੱਲ ਰਿਹਾ ਹੈ। ਅਗਲੀ ਰੇਡ ਕਿਹਦੇ ਵਾਸਤੇ ਵੀ ਜੀ? ਸਫੀਰ ਜੀ ਆਏ ਬੋਲਾਂ ਦਾ ਪੰਜ ਸੌ ਦਾ ਮਾਨ ਕਰ ਗਿਆ। ਬਹੁਤ ਬਹੁਤ ਧੰਨਵਾਦ ਫਾਨਿਆ, ਤੇਰਾ ਇੱਕ ਜਫਾ ਪੰਜ ਹਜ਼ਾਰ ਦਾ। ਹਰਜਾਪ ਵੀਰ ਵੱਲੋਂ ਇਹ ਐਲਾਨ ਕਰਾ ਰਿਹਾ ਪੰਜ ਹਜ਼ਾਰ ਦਿੱਤਾ ਜਾਊਗਾ, ਪਰ ਕਰਨ ਤਲਵੰਡੀ ਰਾਏ ਵਾਲਾ ਬੈਸਟਾਂ ਨੂੰ ਮੋਟਰ
ਧੰਨਵਾਦ ਧੰਨਵਾਦ ਕਰਦੇ ਆ। ਤੇਜੀ ਵਾਲਾ ਕੈਂਟ kabaddi ਪਾਉਣ ਤਾਂ ਪਾਉਣ ਦੇ ਵਾਧਾ ਹੋਇਆ ਤੇਜੀ ਮੇਰੇ ਵੀਰੋ। ਕੈਂਟ ਵਾਲਾ kabaddi ਪਾ ਰਿਹਾ ਹੈ। ਸੁਪਰ ਫਾਈਨਲ ਅਮਨ ਦਿਉਰੇ ਵਾਲਾ ਲੱਗਿਆ ਹੋਇਆ, ਪਰ ਦੂਜੇ ਪਾਸੇ ਲੱਟ ਵਾਲਾ ਜੱਟ ਨਹੀਂ ਕਿਸੇ ਕੋਲੋਂ ਘੱਟ।
ਲੰਬਾ। kabaddi ਪੰਜਾਬੀਆਂ ਦੀ ਮਾਂ ਖੇਡ ਹੈ, ਉਹ ਪੰਜਾਬੀਆਂ ਨੇ ਮਾਂ ਦਾ ਦਰਜਾ ਦਿੱਤਾ ਹੈ। ਆਹ ਕਰਨ ਤਲਵੰਡੀ ਵਾਲਾ kabaddi, ਆਹ ਫਾਨੇ ਨੂੰ ਟੱਚ ਹੈ। ਮੇਰੇ ਪੰਜਾਬੀ ਵੀਰੋ, ਪੰਜ ਦੋਨੇ ਪੰਜ ਪੰਜ ਹਜ਼ਾਰ ਤੇਜ਼ੀ ਨੂੰ ਵੀ ਪੰਜ ਪੁੱਜਦਾ ਹੋ ਗਿਆ। ਰਵੀ ਅਮਰੀਕਾ ਵੱਲੋਂ, ਰਵੀ ਦਾ ਵੀਰ ਸੁੱਖਾ ਇਟਲੀ ਤੋਂ ਅਠਾਰਾਂ ਸਾਲ ਬਾਅਦ ਆਇਆ ਹੈ। ਸੁੱਖਾ ਕਹਿੰਦਾ ਵੀ ਆਪਾਂ ਮੋਟਰਸਾਈਕਲ ਦੇਣਾ ਹੈ। ਆਹ ਮੇਰੇ ਪੰਜਾਬੀ ਵੀਰੋ, ਇਹ ਐਸ ਮੋਟਰਸਾਈਕਲ ਸੁੱਖੇ ਵੱਲੋਂ ਹੈ। ਕਰਨ ਦੀਆਂ ਤਿੰਨ ਹੱਕਾਂ ਦੀਆਂ ਪੰਜ ਹਜ਼ਾਰ ਦੀਆਂ ਰਵੀ ਅਮਰੀਕਾ ਪੱਬੀਆਂ ਵਾਲਾ ਐਲਾਨ ਕਰਾਉਂਦਾ। ਪਹਿਲੀ ਰੇਡ ਲੱਖੀ ਸਿਆ ਪੰਜ ਹਜ਼ਾਰ ਦੀ ਪੈ ਗਈ ਹੈ।
ਆਓ ਸਾਹਮਣੇ ਕਹਿੰਦੇ ਪੰਜ ਹਜ਼ਾਰ ਦੀ ਕਰਨ ਕਹਿੰਦੇ ਤਲਵੰਡੀ ਵਾਲਾ ਲੰਬੀ kabaddi ਪਾਉਂਦੇ ਵਾਧਾ ਹੋਇਆ ਹੈ। ਅੱਜ ਕਹਿੰਦੇ ਹੱਲਾ ਗੁੱਲਾ ਹੋਇਆ ਪਿਆ ਮੇਰੇ ਵੀਰੋ ਕਿ ਕੰਮ ਕਰ ਦੱਸ ਤੇਰਾ ਕੀ ਚੋਬਰਾ ਤੇ ਹੱਲਾ ਗੁੱਲਾ।
ਲੱਖੀ ਉਧਰ ਮੋਲਕ ਤੇ ਹਰਜਾਪ, ਤੀਜੇ ਵੀਰ ਦਾ ਕੀ ਨਾਂ ਹੈ?
ਹਾਂਜੀ।
ਉਹਨਾਂ ਵੱਲੋਂ ਫਾਨੇ ਦਾ ਹਰ ਜੱਫਾ ਪੰਜ ਹਜ਼ਾਰ ਦਾ ਜੀ, ਹਰ ਕਿ ਹਰ ਜੱਫਾ ਪੰਜ ਹਜ਼ਾਰ ਦਾ ਮੋਲਕ ਦਾ ਕੀ ਸਮਾਪਤ ਮੈਚ ਸਮਾਪਤ ਹੈ। ਦੱਸਿਓ ਵੀਰ ਜੀ।